ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਵੀ ਇਨਸਾਨ ਦਾ ਕੋਈ ਗੈਰ ਬੰਦਾ, ਬੇਗਾਨਾ ਬੰਦਾ ਜਲੂਸ ਕੱਢ ਨਹੀਂ ਸਕਦਾ, ਕਿਉਂਕਿ ਕਿਸੇ ਤੇ ਇਲਜ਼ਾਮ ਲਾਉਣੇ, ਕਿਸੇ ਦੀ ਬਦਨਾਮੀ ਕਰਨੀ, ਕਿਸੇ ਨੂੰ ਕੋਈ ਹੱਕ ਨਹੀਂ ਹੁੰਦਾ। ਛੇਤੀ ਕਿਤੇ ਕੋਈ ਕਿਸੇ ਤੇ ਤੂਹਮਤ ਨਹੀਂ ਲਾ ਸਕਦਾ। ਜਦੋਂ ਵੀ ਜਲੂਸ ਕਢਾਉਂਦਾ ਹੈ ਬੰਦਾ, ਆਪਣਾ ਆਪ ਕਢਾਉਂਦਾ ਹੈ। ਉਹਦੀਆਂ ਆਦਤਾਂ, ਉਹਦੀਆਂ ਕਰਤੂਤਾਂ, ਉਹਦੇ ਅੰਦਰ ਕੀ ਛੁਪਿਆ ਹੁੰਦਾ ਹੈ, ਉਹਦੇ ਜ਼ਰੀਏ ਉਹਦਾ ਜਲੂਸ ਆਪ ਨਿਕਲਦਾ ਹੈ। ਕੋਈ ਕਿਸੇ ਦਾ ਜਲੂਸ ਨਹੀਂ ਕੱਢਦਾ। ਚਲੋ, ਮੈਂ ਉਸ ਪਾਸੇ ਨਹੀਂ ਜਾਣਾ। ਮੈਂ ਤਾਂ ਇੱਕ ਬੀਬੀ ਹੈ, ਸਾਬਕਾ ਕੈਬਨਿਟ ਮੰਤਰੀ, ਮੈਡਮ anmolgaganmaan, ਖਰੜ ਤੋਂ MLA ਬਣੀ ਸੀ, ਖੇਤੀਬਾੜੀ ਇਹਨੂੰ ਮੰਤਰੀ ਬਣਾਤਾ ਸੀ। ਤੇ ਇਹਨੇ ਇੱਕ ਪੋਸਟ ਪਾਈ ਹੈ ਗਣਤੰਤਰਤਾ ਦਿਵਸ ਤੇ, ਆਪਣੇ ਦਫ਼ਤਰ ਵਿੱਚ ਬੈਠੀ ਹੈ, ਤਿਰੰਗਾ ਝੰਡਾ ਪਿੱਛੇ ਲੱਗਾ ਹੋਇਆ ਹੈ ਤੇ ਇਦਾਂ ਕਰਕੇ ਬੀਬੀ ਬੜੇ ਵਧੀਆ ਮੂਡ 'ਚ ਬੈਠੀ ਹੈ, ਕਿਉਂਕਿ ਗਾਣੇ ਗੁਣੇ ਗਾਏ ਨੇ, ਬੀਬੀ ਨੂੰ ਕੈਮਰਾ ਫੇਸ ਕਰਨਾ ਆਉਂਦਾ। ਤੇ ਕਹਿੰਦੀ, ਪੰਜਾਬ ਲਈ ਮੈਂ ਕੁਰਬਾਨੀ ਦਿੱਤੀ ਹੈ, ਆਪਣਾ ਕਲਾਕਾਰੀ ਵਾਲਾ, ਜਾਣੀ ਕਿ ਗਾਇਕੀ ਵਾਲਾ ਕੈਰੀਅਰ ਛੱਡ ਦਿੱਤਾ। ਇਹ ਕਿਹਾ ਬੀਬੀ ਨੇ, ਮੈਂ ਪੰਜਾਬ ਲਈ ਆਪਣਾ ਗਾਇਕੀ ਦਾ ਕੈਰੀਅਰ ਛੱਡ ਦਿੱਤਾ, ਇਹ ਮੇਰੀ ਕੁਰਬਾਨੀ ਹੈ। ਅੱਛਾ, ਹੁਣ ਜਿਹੜੇ ਖਾੜੇ ਲੱਗਦੇ ਸੀ, ਉਹਦਾ 10 ਲੱਖ, 5 ਲੱਖ ਮਿਲਦਾ ਹੋਊ, ਤੇ ਇੱਧਰ ਤਾਂ ਕੈਬਨਿਟ ਮੰਤਰੀ ਬਣ ਕੇ ਤਾਂ ਕਹਿੰਦੇ ਖਰੜ ਦੇ ਵਿੱਚ ਕਈ ਕਿੱਲੇ, ਹੁਣ ਇੱਕ ਦੇ ਨਾਲ ਇੱਕ ਜ਼ੀਰੋ ਲਾਉਣੀ ਹੈ, ਦੋ ਲਾਉਣੀਆਂ ਨੇ, ਤਾਂ ਕਈ ਕਿੱਲੇ ਜ਼ਮੀਨ ਲੈ ਲਈ। ਖਰੜ ਵਿੱਚ ਤਾਂ ਜ਼ਮੀਨ ਵੀ ਸੁੱਖ ਨਾਲ 15-20 ਕਰੋੜ ਦਾ ਕਿੱਲਾ ਨਾਰਮਲੀ ਹੈ, 25 ਤੱਕ ਵੀ ਪਹੁੰਚ ਜਾਂਦਾ। ਅੱਛਾ, ਇਹਨੇ MLA ਬਣਨ ਤੋਂ ਪਹਿਲਾਂ ਕੀ ਕਿਹਾ ਸੀ? ਸਾਡੀ ਸਰਕਾਰ ਬਣਾਓ, ਸਾਡੀ, ਸਾਡੀ ਸਰਕਾਰ ਬਣਾਓ, ਸਾਡੀ, 5 ਮਿੰਟਾਂ ਵਿੱਚ, 5 ਮਿੰਟਾਂ ਵਿੱਚ MSP ਦੇਵਾਂਗੇ, 5 ਮਿੰਟਾਂ ਵਿੱਚ, ਐਂ ਕਿਹਾ ਸੀ। ਹਾਲਾਂਕਿ ਇਹ ਚੰਗੀ ਤਰ੍ਹਾਂ ਲੋਕਾਂ ਨੂੰ ਪਤਾ ਸੀ, ਪਰ ਭੇਡਾਂ ਨੇ ਸਾਡੇ ਲੋਕ, ਵੀ MSP centre ਨੇ ਦੇਣੀ ਹੈ, ਪੰਜਾਬ ਗਵਰਨਮੈਂਟ ਨਹੀਂ ਕੁਝ ਕਰ ਸਕਦੀ। ਪਰ ਇਹਨ ਬੀਬੀ ਨੇ ਚੁਟਕੀਆਂ, ਕਿਉਂਕਿ ਉਹ ਢੋਲ ਦੇ ਡੱਗੇ ਤੇ ਠੁਮਕੇ ਲਾਉਣ ਜਾਣਦੀ ਸੀ, ਫਟਾਫਟ ਫਟਾਫਟ 5 ਮਿੰਟਾਂ ਵਿੱਚ ਕਹਿ ਤਾ। ਚਲੋ, ਹੁਣ ਮੈਂ ਜਿਹੜੀ ਗੱਲ ਕਰਨੀ, ਬਹੁਤਾ ਲੰਬਾ ਚੌੜਾ ਨਹੀਂ ਬੋਲਣਾ, ਵੀ ਕੀ ਇਹਨਾਂ ਦਾ ਜਲੂਸ ਕੋਈ ਦੂਜਾ ਬੰਦਾ ਕੱਢਦਾ? ਇਹਨੇ ਪੋਸਟ ਆਪ ਪਾਈ ਹੈ, ਗਣਤੰਤਰਤਾ ਦਿਵਸ ਤੇ ਪਾਈ ਹੈ ਵੀ ਮੈਂ ਆਪਣਾ ਪੰਜਾਬ ਲਈ ਗਾਇਕੀ ਦਾ ਕੈਰੀਅਰ ਛੱਡ ਦਿੱਤਾ, ਮੈਂ ਕੁਰਬਾਨੀ ਕੀਤੀ ਹੈ, ਇਹ ਗੱਲ ਕਹੀ ਹੈ। ਬੀਬਾ, ਹੁਣ ਤੱਕ ਖਾੜੇ ਖੂੜੇ ਲਾ ਕੇ ਤੂੰ 2 ਕਰੋੜ ਬਣਾ ਲੈਂਦੀ ਵੱਧ ਤੋਂ ਵੱਧ, ਤੇ ਹੁਣ ਤਾਂ ਤੇਰੇ ਕੋਲੇ ਜੇ ਬਹੁਤਾ ਨਹੀਂ 200-250 ਕਰੋੜ ਰੁਪਈਆ ਸੌਖਾ ਹੀ ਆ ਗਿਆ ਹੁਣ। ਰਜਿਸਟਰੀਆਂ ਕਹਿੰਦੇ ਬਹੁਤ ਮਹਿੰਗੀਆਂ ਨੇ ਖਰੜ ਦੇ ਵਿੱਚ। ਮੈਂ ਉਹ ਨਹੀਂ ਕਹਿੰਦਾ ਵੀ ਪੈਸੇ ਬਣਾਇਆ, ਕੋਈ ਨਹੀਂ, ਬਣਾਓ ਸਾਰੇ, ਜਿਹਨੂੰ ਮੌਕਾ ਮਿਲਦਾ ਬਣਾਓ, ਜਿਹਨੇ ਵੀ ਮੌਕਾ ਮਿਲਦਾ ਪੈਸੇ ਬਣਾਉਣੇ ਬਣਾ ਲਓ, ਅਸੀਂ ਕਿਸੇ ਨੂੰ ਕੀ ਰੋਕਣਾ? ਅਸੀਂ ਨਹੀਂ ਰੋਕਦੇ ਕਿਸੇ ਨੂੰ। ਜਿਹਨੇ ਪੁੱਠੇ ਸਿੱਧੇ ਕੰਮ ਕਰਨੇ ਕਰੋ ਭਾਈ, ਪੰਜਾਬ ਨੂੰ ਲੁੱਟਣਾ ਲੁੱਟੋ, ਅਸੀਂ ਤੁਹਾਨੂੰ ਕਿਉਂ ਰੋਕੀਏ? ਮੈਂ ਤਾਂ ਇਹ ਗੱਲ ਕਹੀ ਹੈ ਵੀ ਇਹ ਬੀਬੀ ਨੇ ਪੋਸਟ ਆਪ ਹੀ ਪਾਈ ਹੈ ਵੀ ਮੈਂ ਪੰਜਾਬ ਲਈ ਆਪਣਾ ਗਾਇਕੀ ਵਾਲਾ ਕੈਰੀਅਰ ਛੱਡ ਦਿੱਤਾ, ਛੱਡ ਦਿੱਤਾ, ਬਸ ਆਹ ਚੀਜ਼ਾਂ ਨੇ ਨਾ। ਇਹ ਤਾਂ ਹੁਣ ਪੰਜਾਬ ਦੇ ਲੋਕਾਂ ਨੇ ਸੋਚਣਾ ਹੈ ਵੀ ਤੈਨੂੰ ਪੈਸੇ ਅਖਾੜੇ ਲਾ ਕੇ ਵੱਧ ਬਣਦੇ ਸੀ ਜਾਂ ਹੁਣ ਵੱਧ ਬਣੇ। ਇਹ ਕਹਿਣ ਦੀ ਕੀ ਲੋੜ ਹੈ? ਇਹ ਤਾਂ ਜਿੰਨੀਆਂ ਤੁਸੀਂ ਪੋਸਟਾਂ ਪਾਓਗੇ, ਆਪਣੇ ਆਪ ਨੂੰ ਸਫਾਈ ਦੇ ਕੇ ਭਲਾ ਮਾਨਸ ਬਣਨ ਦੀ ਕੋਸ਼ਿਸ਼ ਕਰੋਗੇ, ਇਹ ਗੱਲਾਂ ਲੋਕ ਸਮਝ ਜਾਂਦੇ, ਕੋਈ ਫਾਇਦਾ ਨਹੀਂ, ਚੰਗੀ ਤਰ੍ਹਾਂ ਪਤਾ ਲੋਕਾਂ ਨੂੰ। ਤੇ ਚੰਗਾ ਇਹੀ ਹੈ ਵੀ ਇਦਾਂ ਦੀਆਂ ਬਚਕਾਨੀਆਂ ਹਰਕਤਾਂ ਲੋਕਾਂ ਨੂੰ ਸਮਝਾਉਣ ਵਾਸਤੇ ਨਾ ਕਰਿਆ ਕਰੋ, ਚੰਗੇ ਰਹੋ। ਹੁਣ ਖਰੜ ਦੇ ਵਿੱਚ ਜਾ ਕੇ ਦੇਖੋ, ਮੋਹਾਲੀ ਵਿੱਚ ਜਾ ਕੇ ਦੇਖੋ, ਜ਼ਮੀਨ ਕਿੰਨੀ ਮਹਿੰਗੀ ਹੈ। ਚਲੋ ਜੇ ਆਪਾਂ 150 ਦੀ ਨਾਲ ਗੱਲ ਕਰੀਏ, ਜੇ ਬੀਬੀ ਨੇ 10 ਕਿੱਲੇ ਜ਼ਮੀਨ ਵੀ ਖਰੀਦ ਲਈ ਹੋਈ ਤਾਂ ਕਿੰਨੇ 100 ਕਰੋੜ ਹੋ ਗਿਆ, ਅੰਦਾਜ਼ਾ ਕੋਈ ਲਾ ਸਕਦਾ? ਬਸ ਇੱਕ ਪੋਸਟ ਪਾ ਕੇ ਨਾ ਇਦਾਂ ਚਾਹੁੰਦੇ ਨੇ ਵੀ ਬਸ ਅਸੀਂ ਦੁੱਧ ਧੋਤੇ ਹੋ ਗਏ, ਵੀ ਅਸੀਂ ਤਾਂ ਸਾਫ ਸੁਥਰੇ ਹਾਂ, ਅਸੀਂ ਤਾਂ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ। ਇਹੋ ਜਿਹੀਆਂ ਪੋਸਟਾਂ ਨਾ ਪਾਇਆ ਕਰੋ।
ਸੁਣ ਤਾਂ ਇੱਕੋ ਹੀ ਪੋਸਟ ਨਹੀਂ ਟਿਕਣ ਦੇਊਗੀ, MSP, MSP, MSP। ਮਿਲ ਗਈ MSP। ਅੱਛਾ, ਇਹ ਉਹ ਬੀਬੀਆਂ ਨੇ, ਇੱਕ ਆ ਤਲਵੰਡੀ ਵਾਲੀ ਹੈ ਇੱਥੇ, ਇੱਕ ਇਹ ਹੈ, ਦੋ ਚਾਰ ਹੋਰ ਨੇ, ਇੱਕ ਉਹ ਮਾਣੂਕੇ ਵਾਲੀ ਜਿਹਨੇ ਕੋਠੀ ਦੱਬੀ ਸੀ। ਇਹਨੂੰ ਪਤਾ ਹੈ ਵੀ ਦੁਬਾਰੇ ਤਾਂ ਸਾਨੂੰ ਮੌਕਾ ਮਿਲਣਾ ਨਹੀਂ, ਤੇ ਹੁਣ ਜੋ ਕੁਛ ਕਰਨਾ ਅਸੀਂ ਕਰ ਲਈਏ ਬਸ। ਪੰਜਾਬ ਦੇ ਲੋਕਾਂ ਨੂੰ ਵੀ ਚੰਗੀ ਤਰ੍ਹਾਂ ਪਤਾ ਹੈ। ਚਲੋ ਮੈਂ ਗੱਲ ਹੋਰ ਨਹੀਂ ਕੁਛ ਕੀਤੀ ਆ, ਤਾਂ ਐਵੇਂ ਫਿਰ ਨਾਲ ਕਹਿਣਾ ਪੈਂਦਾ। ਮੈਂ ਤੇ ਕੋਈ ਗੱਲ ਕੀਤੀ ਹੈ ਵੀ ਜਲੂਸ ਕਿਸੇ ਦਾ ਕੋਈ ਨਹੀਂ ਕੱਢਦਾ, ਬੰਦਾ ਆਪਣੇ ਆਪ ਹੀ ਜਲੂਸ ਕਢਾਉਂਦਾ। ਚੁੱਪ ਰਹੋਗੇ ਤਾਂ ਚੰਗਾ। ਹੁਣ ਆਪਾਂ ਐਂ ਬੈਠੇ ਹਾਂ ਚੁੱਪ ਕਰਕੇ, ਬਸ ਬੈਠੇ ਰਹੋ, ਲੋੜ ਹੀ ਨਹੀਂ ਕੁਛ ਬੋਲਣ ਦੀ। ਬਸ ਕੈਮਰਾ ਵੀ ਕੋਈ ਨਹੀਂ, ਫਿਰਦਾ ਰਵੇ ਚਾਰ ਚੁਫੇਰੇ, ਤੁਸੀਂ ਚੁੱਪ ਕਰਕੇ ਬੈਠੇ ਰਹੋ, ਲੋੜ ਹੀ ਨਹੀਂ। ਜਿੰਨੀਆਂ ਸਫਾਈਆਂ ਦਿਓਗੇ, ਸੱਚੇ ਬਣਨ ਦੀ ਕੋਸ਼ਿਸ਼ ਕਰੋਗੇ, ਤੇ ਓਨੇ ਖਿਲਾਰੇ ਪੈਂਦੇ ਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।